ਹਾਂਜੀ ਸਰ ਅੱਜ ਜਿਹੜਾ ਕਾਸੋਪਰੇਸ਼ਨ ਚਲਾਇਆ ਗਿਆ ਬਾਬਾ ਬਗਲੇ ਵਿੱਚ ਕਿੰਨੀਆਂ ਹੁਣ ਤੱਕ ਦੀਆਂ ਉਪਲਬਧੀਆਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਕਿਤਾ ਅੱਜ ਕੋਈ ਉਪਲਬਧੀ ਜਿਹੜੀ ਆ ਮਿਲੀ ਹੈ ਇਹ ਥਾਣਾ ਬਿਆਸ ਦੇ ਮਾਤਾ ਰਾਣੀ ਮਹੱਲੇ ਦੇ ਵਿੱਚ ਅਸੀਂ ਅੱਜ ਡਿਸਟ੍ਰਿਕਟ ਪੁਲਿਸ ਵੱਲੋਂ ਕੋਆਰਡੀਨੇਟਡ ਅਰੇਸ਼ਨ ਚਲਾਇਆ ਜਾ ਰਿਹਾ ਹੈ SSP ਸਦਮਿੰਦਰ ਸਿੰਘ ਉਹਨਾਂ ਦੀ ਸੁਪਰਵਾਈਜ਼ਨ ਦੇ ਵਿੱਚ ਕਰੀਬ 100 ਦੇ ਆਸ-ਪਾਸ ਮੁਲਾਜ਼ਮ ਜਿਹੜੇ ਇਸ ਮਹੱਲੇ ਦੇ ਵਿੱਚ ਤਾਇਨਾਤ ਕੀਤੇ ਗਏ ਨੇ ਇਸ ਕੋਆਰਡੀਨੇਟਡ ਸਰਚ ਆਪਰੇਸ਼ਨ ਵਾਸਤੇ ਆਪਰੇਸ਼ਨ ਚੱਲ ਰਿਹਾ ਹੈ ਸਵੇਰ ਦਾ ਤੇ ਹੁਣ ਤੱਕ 3 ਬੰਦੇ ਇਸ ਆਪਰੇਸ਼ਨ ਦੇ ਦੌਰਾਨ ਗ੍ਰਿਫਤਾਰ ਕੀਤੇ ਗਏ ਨੇ ਔਰ ਜਿਹੜੇ ਨੌਨ ਇਥੋਂ ਦੇ ਹੈਗੇ ਨੇ ਸਮਗਲਰਸ ਉਹਨਾਂ ਦੇ ਘਰਾਂ ਦੀ ਪ੍ਰੋਪਰਲੀ ਡੀਪ ਸਰਚ ਕੀਤੀ ਜਾ ਰਹੀ ਹੈ ਉਸ ਸਰਜ ਦੇ ਦੌਰਾਨ ਅਗਰ ਕੁਝ ਹੋਰ ਬ੍ਰਾਹਮਣਗੀ ਹੁੰਦੀ ਹੈ ਤਾਂ ਉਹਦੇ ਰਿਗਾਰਡਿੰਗ ਵੀ ਕਾਰਵਾਈ ਕੀਤੀ ਜਾਏ। ਕੋਈ ਬ੍ਰਾਹਮਣਗੀ ਹੋਈ ਨਹੀਂ ਸਰ। ਚੱਲ ਰਹੀ ਹੈ ਜੀ ਸਰ ਚੱਲ ਰਹੀ ਹੈ ਉਹਦੀ ਬ੍ਰਾਹਮਣਗੀ ਦਾ ਪਿਓ ਹੈ ਜਿਹੜਾ ਸੈਪਰੇਟਲੀ ਤੁਹਾਨੂੰ ਅਸਿੱਤ ਸਾਬ ਨੂੰ ਦੱਸਿਆ ਜਾਏਗਾ ਜਦੋਂ ਸਰਚ ਕੰਪਲੀਟ ਹੋ ਜਾਏਗਾ। ਲਗਾਤਾਰ ਆਪਰੇਸ਼ਨ ਜਿਹੜੇ ਨੇ ਚੱਲ ਰਹੇ ਨੇ ਰੂਲਰ ਪੁਲਿਸ ਨੂੰ ਕਿੰਨੀ ਕ ਵੱਡੀ ਕਾਮਯਾਬੀ ਜਿਹੜੀ ਆ ਇਸ ਦੇ ਵਿੱਚ ਮਿਲੀ। ਇਹ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਹੈ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀ.ਐਸ.ਪੀ. ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅਧੀਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਚਲਾਇਆ ਤੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੇ ਪੁਲਿਸ ਨੇਰੀ ਉਦੋਂ ਤੋਂ ਲੈ ਕੇ ਹੁਣ ਤੱਕ ਕਰੀਬ 6 ਸਵਾ 6 ਮਹੀਨਿਆਂ ਦੇ ਵਿੱਚ 100 ਦੇ ਕਰੀਬ ਪਰਚੇ ਦਰਜ ਕੀਤੇ ਨੇ ਟੋਟਲ 150 ਦੇ ਬੰਦੇ ਕਰੀਬ ਬੰਦੇ ਅਰੈਸਟ ਹੋਏ ਨੇ ਇਸ ਮੁਹਿੰਮ ਦੇ ਦੌਰਾਨ ਔਰ ਇੰਨੇ ਕੀ 150 ਕਿਲੋ ਦੇ ਆਸ-ਪਾਸ ਜਿਹੜੀ ਹੈ ਉਹ ਹਿਰਨ ਬ੍ਰੰਧ ਹੋਈ ਹੈ ਤੇ ਹੋਰ ਵੀ ਉਪਲਬਧੀਆ ਜਿਹੜੀਆਂ ਇਹਨਾਂ 6 ਮਹੀਨਿਆਂ ਦੇ ਦੌਰਾਨ ਹੋਈਆਂ ਨੇ ਹਫੀਮਦੀ ਗ੍ਰਾਮ ਕੀ ਐਨਟੀਪੀਐਸ ਦੇ ਵਿੱਚ ਜਾਂ ਹਵਾਲਾ ਮਨੀ ਦੀ ਬ੍ਰੰਧ ਹੋਈ ਹੈ ਵੈਸੇ ਰਿਕਵਰੀ ਹੋਈ ਹੈ ਪੈਸੇ ਦੀ ਕਰੀਬ 41 ਲੱਖ ਦੇ ਆਸ-ਪਾਸ ਤੋ ਕਾਫੀ ਚੰਗੀ ਕਾਰਗੁਜ਼ਾਰੀ ਜਿਹੜੀ ਪਿਛਲੇ 6 ਸਵਾ 6 ਮਹੀਨਿਆਂ ਦੇ ਵਿੱਚ ਇਸ ਆਪਰੇਸ਼ਨ ਦੇ ਦੌਰਾਨ ਡਿਸਟ੍ਰਿਕਟ ਅੰਮ੍ਰਿਤਸਰ ਜ਼ਿਲ੍ਹੇ ਪੁਲਿਸ ਨੇ ਕੀਤੀ ਹੈ ਸਰ ਜਿਹੜੇ ਡਿਸਟ੍ਰਿਕਟ ਬਾਰਡਰ ਹੈਗੇ ਆ ਜੀ ਜਿੱਦਾਂ ਮੰਨ ਲਓ ਕਿ ਅੰਮ੍ਰਿਤਸਰ ਨੂੰ ਜੋੜਦਾ ਕਪੂਰਪੁਰਲਾ ਜਾਂ ਫਿਰ ਇਦਾਂ ਇਲਾਕਾ ਜਿਹੜੇ ਅੰਮ੍ਰਿਤਸਰ ਦੇ ਨਾਲ ਜੁੜਦੇ ਹੈਗੇ ਪਰ ਉੱਥੇ ਕਈ ਜਗ੍ਹਾ ਨਾਕੇ ਜ਼ਰੂਰ ਹੈਗੇ ਨਹੀਂ ਲਿਕੇ ਰਹੇ ਹੈਗਾ ਵਾ ਕਿ ਐਕਟਿਵ ਨਹੀਂ ਨਜ਼ਰ ਆਉਂਦੇ ਤੇ ਨਾਕੇਬੰਦੀ ਦੀ ਚੈਕਿੰਗ ਚੱਲਦੀ ਹੋਵੇ ਇਹਦੀ ਸਮੱਸਿਆ ਜਿਹੜੀ ਆ ਕਿ ਓਕੇ ਵੈਸੇ ਤਾਂ ਉਹ ਨਾਕੇ ਜਿਹੜੇ ਨੇ ਕੁਛ ਨਾ ਕਿ 24 ਘੰਟੇ ਦੇ ਨਾਕੇ ਨੇ ਕੁਛ ਨਾ ਕਿ ਜਿਹੜੇ ਸਪੈਸੀਫਿਕ ਟਾਈਮ ਤੇ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਹ ਉਸ ਹਿਸਾਬ ਨਾਲ ਲਗਾਏ ਜਾਂਦੇ ਨੇ ਜਿਹੜੀ ਤੁਸੀਂ ਗੱਲ ਕਹੀ ਹੈ ਮੈਂ ਆਈ ਵਿਲ ਆਸਕ ਐਸਐਫਪੀ ਸਾਹਿਬ ਨੂੰ ਰਿਕਵੈਸਟ ਕਰੂੰਗਾ ਵੀ ਆਪਣੇ ਜਿਹੜੇ ਇੰਟਰ ਡਿਸਟ੍ਰਿਕਟ ਨਾਕੇ ਨੇ ਇਹਨਾਂ ਦੇ ਉਹਨਾਂ ਦੇ ਇੱਕ ਵਾਰੀ ਦੁਬਾਰਾ ਰਿਵਿਊ ਕਰ ਲੈਣ ਅਗਰ ਕੋਈ ਕਮੀ ਪਈ ਹੈ ਤਾਂ ਉਹ ਪੂਰੀ ਕੀਤੀ ਜਾਵੇ ਐਂਟੀ ਡਰੋਨ ਜਿਹੜੇ ਲਗਾਏ ਗਏ ਨੇ ਉਹਦੇ ਨਾਲ ਪੰਜਾਬ ਪੁਲਿਸ ਨੂੰ ਕੁਛ ਨਾ ਕੁਛ ਰਾਹਤ ਜਿਹੜੀ ਆ ਉਹ ਮ देखो अल्टीमेटली दे राहत तो ਲੋਕਾਂ ਨੂੰ ਮਿਲਣੀ ਹੈ ਇਸ ਚੀਜ਼ ਦੇ ਵਾਸਤੇ ਪੁਲਿਸ ਦਾ ਦਸਤਕੀ ਜ਼ਰੀਆ ਹੈ ਕਿ ਸਾਡਾ ਪੁਲਿਸ ਦਾ ਪੰਜਾਬ ਪੁਲਿਸ ਦਾ ਕੰਮ ਹੈ ਵੀ ਜੋ ਵੀ ਕਰਾਸ ਬਾਰਡਰ ਸਮਗਲਿੰਗ ਹੋ ਰਹੀ ਹੈ ਕਿਸੇ ਵੀ ਤਰੀਕੇ ਦੀ ਚਾਹੇ ਉਹ ਐਨਡੀਪੀਐਸ ਦੀ ਹੈ ਚਾਹੇ ਉਹ ਵੈਪਨਸ ਦੀ ਹੈ ਸੇ ਕਿਸੇ ਵੀ ਤਰ੍ਹਾਂ ਦੀ ਜਾਂ ਵੈਸੇ ਇਨਫਿਲਟ੍ਰੇਸ਼ਨ ਹੈ ਤਾਂ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਇਹ ਜਿਹੜੇ ਐਂਟੀ ਡਰਨ ਮੈਕੈਨਿਜ਼ਮ ਇੰਸਟਾਲ ਕੀਤਾ ਗਿਆ ਪਿੱਛੇ ਤੇ ਉਹਦੇ ਚੱਲ ਰਹੇ ਹੈ ਆਪਰੇਸ਼ਨਸ ਉਸ ਐਂਟੀ ਡਰਨ ਸਿਸਟਮ ਦੇ ਵੀ ਉਹਦੇ ਦੇ ਜੋ ਜੋ ਉਪਲਬਧੀਆਂ ਹੋਣਗੀਆਂ ਉਹ ਨਾਲ-ਨਾਲ ਤੁਹਾਨੂੰ ਜਿਹੜਾ ਹੈ ਡਿਸਟ੍ਰਿਕਟ ਪੁਲਿਸ ਨੂੰ ਦੱਸਿਆ ਜਾਏਗਾ ਸਰ ਬਾਰਡਰ ਤੇ ਐਂਟੀ ਰੈਨ ਜਿਹੜੀਆਂ ਡਰੋਨ ਜਿਹੜੇ ਚਲਾਈ ਉਹਦਾ ਕੋਈ ਪੈਨਿਸ਼ਫਟ ਹੈ ਜੀ ਮੈਂ ਉਹੀ ਜਸ ਸੁਣੇ ਦੱਸ ਕੇ ਆਇਆ ਵੀ ਉਹ ਜਿਹੜਾ ਆਪਰੇਸ਼ਨਸ ਉਹਰੇ ਚੱਲ ਰਹੇ ਨੇ ਕੰਟੀਨਿਊਸਲੀ ਤੇ ਜ਼ਰੂਰ ਉਹਦੇ ਚ ਗਰਾਵਟ ਆਈ ਹੈ ਪਹਿਲਾਂ ਇਹ ਡਰੋਨਸ ਬਿਲਕੁਲ ਹੀ ਟੈਕਨੀਸੀ ਹੁੰਦੇ ਜਪਤਾ ਨਹੀਂ ਸੀ ਲੱਗਦੇ ਹੁਣ ਇਹ ਸਿਸਟਮ ਦੇ ਇੰਸਟਾਲ ਹੋਣ ਤੋਂ ਬਾਅਦ ਡਰੋਨਸ ਦੇ ਡਿਟੈਕਸ਼ਨ ਦੀ ਵੀ ਦਰ ਜਿਹੜੀ ਵਧੀ ਹੈ ਔਰ ਉਹਨੂੰ ਇੰਟਰਸੈਪਟ ਵੀ ਅਸੀਂ ਹੁਣ ਕਰ ਪਾ ਰਹੇ ਸਰ ਬਾਬੇ ਬਕਾਲੇ ਸਾਹਿਬ ਦੇ ਵਿੱਚ ਜਿੱਦਾਂ ਪਹਿਲਾਂ ਵੀ ਕੈਸੋਪਰੇਸ਼ਨ ਹੋਇਆ ਔਰ ਉਹਦੇ ਨਾਲ ਕਾਫੀ ਹੱਦ ਤੱਕ ਨਜ਼ਰ ਆ ਰਿਹਾ ਵਸੇ ਜੀ ਲੇਕਿਨ ਤੁਸੀਂ ਆਪਣੇ ਤੌਰ ਦੇ ਉੱਤੇ ਕਿਵੇਂ ਦੇਖਦੇ ਹੋ ਪੁਲਿਸ ਕਾਰਵਾਈ ਦੇ ਵਿੱਚ ਜਿਹੜਾ ਹੈਗਾ ਕਿੰਨਾ ਕੁ ਰਿਪੋਰਟਸ ਜਿਹੜੀਆਂ ਹੁੰਦੀਆਂ ਵਾ ਐਫ ਆਈ ਆਰ ਲਾਂਚ ਹੋ ਰਹੀਆਂ ਇਹਨੂੰ ਲੈ ਕੇ ਦੇਖੋ ਮੈਂ ਇਹ ਸਮਝਦਾ ਜੀ ਵੀ ਪੁਲਿਸ ਜਿਹੜੀ ਹੈ ਉਹ ਆਪਣੇ ਵੱਲੋਂ ਹਮੇਸ਼ਾ ਪਹਿਲਾਂ ਤੋਂ ਹੀ ਪੰਜਾਬ ਪੁਲਿਸ ਕਿ ਕੋਈ ਵੀ ਇਦਾਂ ਦੇ ਜਿਹੜੇ ਹੈ ਉਹ ਨਾ ਹੋਵੇ ਇਸੇ ਕਰਵਾਈ ਵੀ ਕੋਈ ਨਸ਼ਾ ਦਾ ਕੋਈ ਸੇਲ ਹੋ ਰਹੀ ਹੋਵੇ ਜਾਂ ਵੈਸੇ ਕੋ ਸਮਗਲਿੰਗ ਕਰ ਰਹੇ ਹੋਵੇ ਲੇਕਿਨ ਮੈਂ ਲੋਕਾਂ ਨੂੰ ਇਹ ਰਿਕਵੈਸਟ ਕਰਨਾ ਚਾਹਾਂਗਾ ਤੁਹਾਡੇ ਜ਼ਰੀਏ ਕਿ ਜਦੋਂ ਤੱਕ ਆਮ ਲੋਕੀ ਜਿਹੜੇ ਨੇ ਉਹ ਪੁਲਿਸ ਨਾਲ ਸਹਿਯੋਗ ਨਹੀਂ ਦਿੰਦੇ ਪੂਰਾ ਤਦੋਂ ਮਨੋ ਇਸ ਮੁਹਿੰਮ ਦੇ ਵਿੱਚ ਉਦੋਂ ਤੱਕ ਕੋਈ ਵੀ ਮੁਹਿੰਮ ਜਿਹੜੀ ਉਹ ਕਾਮਯਾਬ ਨਹੀਂ ਹੋ ਸਕਦੀ ਫਾਇਦੇ ਸਰਪਤ ਇਹਨਾਂ ਕਿਤੇ ਗੋਲੀ ਚੱਲਣ ਦੀ ਜਿਹੜੀ ਆ ਉਹ ਆਪਾਉਣ ਹੀ ਉੜਦੀਆਂ ਤੇ ਕਈ ਵਾਰ ਗੋਲੀਆਂ ਜਿਹੜੀਆਂ ਚੱਲਦੀਆਂ ਕਿਤੇ ਰਾਤ ਕਿਤੇ ਆ ਕੋਰਪੁਰਾ ਦੇ ਵਿੱਚ ਗੋਲੀ ਚੱਲੀ ਆ ਤਾਂ ਇਨਾਂ ਨੂੰ ਨਾਤਕਾਉਣ ਵਾਸਤੇ ਪੁਲਿਸ ਵਾਲੇ ਕੰਮ ਕਰਦੇ। ਦੇਖੋ ਮੈਂ ਆਲਰੇਡੀ ਕਹਾਂ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਜਨ ਬੱਧ ਹੈ। ਕਿਸੇ ਵੀ ਤਰ੍ਹਾਂ ਦੇ ਗੈਂਗਸਟਰ এলিমੈਂਟ ਨੂੰ ਐਂਟੀ ਸੋਸ਼ਲ এলিমੈਂਟ ਨੂੰ ਨਾਤਕਾਉਣ ਵਾਸਤੇ ਸਾਡੀ ਪੂਰੀ ਹਿਸਟਰੀ ਰਹੀ ਹੈ, ਹੈਰੀਟੇਜ ਰਹੀ ਹੈ ਪੰਜਾਬ ਪੁਲਿਸ ਦੀ ਕਿ ਅਸੀਂ ਵਨ ਆਫ ਦਾ ਬੈਸਟ ਫੋਰਸਿਸ ਜਿਹੜੀ ਉਹ ਗਿਣਿਆ ਜਾਂਦੇ। ਹੁਣ ਵੀ ਸਾਡੇ ਜਿਹੜੇ ਸਾਰੇ ਆਫੀਸਰਸ ਫੀਲਡ ਵਿੱਚ ਲੱਗੇ ਹੋਏ ਨੇ ਐਸਐਸਪੀਜ਼ ਨੇ, ਇਨਸਪੈਕਟਰਸ ਨੇ ਉਹ ਪੂਰੀ ਤਰ੍ਹਾਂ ਮੁਸਤੈਦ ਨੇ ਪੂਰੀ ਤਰ੍ਹਾਂ ਦ੍ਰਿੜ ਨੇ ਇਸ ਮਾਮਲੇ ਨੂੰ ਲੈ ਕੇ ਕਿ ਕਿਸੇ ਵੀ ਤਰ੍ਹਾਂ ਦਾ ਗੈਂਗਸਟਰਵਾਦ ਨੂੰ ਜਾਂ ਐਂਟੀ ਸੋਸ਼ਲ এলিমੈਂਟ ਨੂੰ ਸਰ ਨਹੀਂ ਚੱਕਣ ਦੋ। ਸਮਸ਼ਾ ਇੰਨਾ ਫੜਿਆ ਜਾਂਦਾ ਵਾ ਨਸ਼ਾ ਖਤਮ ਕਿਉਂ ਨਹੀਂ ਨਸ਼ਾ ਆਉਂਦਾ ਤਾਂ ਥੋੜੀ ਜਿਹਾ। ਦੇਖੋ ਇਹਦੇ ਤਾਂ ਹੁਣ ਇਹ ਇੱਕ ਲੰਬੀ ਡਿਸਕਸ਼ਨ ਹੈ ਇਟ ਰਿਗਾਰਡਿੰਗ ਪਰ ਸਾਡਾ ਕੰਮ ਜਿਹੜਾ ਹੈ ਮੇਨਲੀ ਨਸ਼ੇ ਨੂੰ ਨਸ਼ੇ ਦੇ ਜਿਹੜੇ ਸਮਗਲਰਸ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਾ ਹੈ। ਥੈਂਕ ਯੂ ਸਰ।